ਬਾਈ ਪਿੱਛੇ ਦਾ ਟਰੱਕੇ ਲਾਦਾ ਜਿਹੜਾ ਟਰੱਕ ਲੋਡ ਕਰਿਆ ਵਾ, ਦੇਖੋ ਕਿਹੜੇ ਹਿਸਾਬ ਨਾਲ ਲਦਾਈ ਆ। ਮੰਨ ਗਏ ਦੱਲੀ ਬਾਈ ਨੂੰ। ਲਓ ਜੀ ਬਾਈ, ਬਾਕੀ ਹੁਣ ਲੇਬਰ ਲਦਾਈ ਕਰ ਰਹੀ ਆ। ਬਾਕੀ ਹੁਣ ਕੰਡਾ ਦੱਸੂਗਾ, ਸਾਡੇ ਵੱਲ ਤਾਂ ਐਵਰੇਜ ਵੀ ਹੈਗੀ 200 ਕੁਆਂਟਲ, 16 ਫੁੱਟਾ ਟਰਾਲਾ ਬਾਈ। ਬਾਕੀ ਤੁਸੀਂ ਲਦਾਨ ਦੇਖ ਸਕਦੇ ਆ, ਬਾਕੀ ਦੱਸਿਓ ਵੀ ਕਿੰਨਾ ਕਹੂੰਗਾ। ਲਓ ਜੀ ਬਾਈ, ਲੇਬਰ ਨੇ ਰੱਸਾ ਪਾਇਆ ਤਾਂ ਰੱਸਾ ਵੀ ਪੂਰਾ ਨਹੀਂ ਆਇਆ, ਹੁਣ ਨਵਾਂ ਰੱਸਾ ਪਾਉਣ ਲੱਗਿਆ ਦੱਲੀ। ਪੂਰਾ ਨਹੀਂ ਆਇਆ ਪਹਿਲਾਂ ਉਹਨੇ ਰੱਸਾ,
ਜ਼ਿਆਦਾ ਹੈ ਨਾ ਉੱਪਰ ਨੂੰ।
ਉਚਾਈ ਜ਼ਿਆਦਾ ਹੋਣ ਕਰਕੇ ਆਇਆ ਨਹੀਂ, ਉਹ ਖੋਲਤਾ ਪੁਰਾਣਾ ਰੱਸਾ ਤੇ ਨਵਾਂ ਪਾਉਣ ਲੱਗੇ। ਦੇਖੋ ਬਾਈ, ਗੰਨਾ ਲੱਦਣ ਤੋਂ ਬਾਅਦ ਮਾ ਬਾਈ ਇੱਕ ਵਾਰ ਦੇਖਣ ਲੱਗੇ ਦਾਬੂ ਘਲਾ ਲੂਗਾ। ਪੰਮੇ ਬਾਈ ਦੱਲੀ ਕਹਿੰਦਾ ਤਾਂ ਵੀ ਕਹਿੰਦਾ ਝਟਕਾ ਦੇਖਣਾ ਇੱਕ 200 ਵਾਲਾ ਚਾਹੀਦਾ ਤਾਂ ਚੈੱਕ ਹੋਣ ਲੱਗਿਆ ਬਾਈ, ਹੁਣ ਲਾ ਲੂ ਕਦਾਬੂ ਆ। ਠੀਕ ਹੈ ਬਾਈ, ਲਾ ਲੂਗਾ।
ਨਾ ਨਾ ਠੀਕ ਆ।
ਇਹ ਜ਼ਰੂਰੀ ਹੁੰਦਾ ਬਾਈ ਦੇਖਣਾ ਹੈ।
ਮੈਂ ਜ਼ਰੂਰੀ ਤਾਂ ਨਹੀਂ ਹੈਗਾ, ਗੰਨਾ ਜ਼ਿਆਦਾ ਕਰਕੇ 100 ਕੁਆਂਟਲ ਨੂੰ ਕਿਹੜਾ ਦੇਖਦਾ।
ਇਹ 200 ਹੋ ਜੂ ਬਾਈ ਆਈਡੀਆ।
ਹੋ ਜਾਣਾ।
ਹੋਰ ਬਾਈ ਕਿਵੇਂ
ਕਹਿੰਦੇ ਬਾਈ 200 ਹੈ ਨਾ, ਨਵਾਂ ਹੀ ਰੱਸਾ ਪਾਇਆ ਦੇਖੋ ਫਿਰ
ਚੱਕਦਾ ਲਿਫਟ
ਚੱਕਦਾ ਜਾਨ ਹੈਗੀ ਐ। ਪੰਮਾ ਬਾਈ ਕਹਿੰਦਾ ਮੈਂ ਗਿਰੂਗਾ। ਲੈ ਬਾਈ ਪਹੁੰਚ ਗਿਆ, ਤਜਰਬਾ ਤਜਰਬਾ ਬੋਲਦਾ
ਬਾਈ। ਇੱਕ ਕੋਠੇ ਜਿੰਨਾ ਉੱਚਾ ਹੋਊਗਾ।
ਹੋਊਗਾ ਬਾਈ, ਇੱਕ ਲੈਂਟਰ ਜਿੰਨਾ ਉੱਚਾ ਵੱਧੇ ਹੋਣਾ ਮੇਰੇ ਹਿਸਾਬ ਨਾਲ ਤਾਂ।
ਆ ਦੇਖ ਲਓ। ਹਾਂ
ਕਿ ਨਹੀਂ ਇੱਧਰ ਦੇਖ ਲਓ ਬਾਈ, ਇਹਨਾਂ ਦਾ ਘਰ ਹੋਊਗਾ ਇੰਨਾ।
ਹੋਊਗਾ।
ਦੇਖੋ ਕਰੋ ਚੈੱਕ ਬਾਈ, ਚੱਲ ਵੀ ਕਸਾਈ ਬਾਈ।
ਇਸੇ ਟੋਟਲ ਕਿੰਨੀ ਭਰੀ ਹੋ ਗਈ ਤੀ? 500 ਹੈ? 500 ਨਹੀਂ, ਜ਼ਿਆਦਾ ਹੋਣੀ।
ਲਓ ਜੀ ਬਾਈ, ਇੱਕ ਵਾਰ ਤਾਂ ਡਰ ਲੱਗਦਾ ਪਿੱਛੇ ਦੇਖ ਕੇ। ਮਨੇ ਕਿਆ ਸਿਸਟਮ ਹੈ
ਦੇਖ ਲਾ ਬਾਈ
ਬਾਈ? ਉਹ ਦੇਖੋ ਜਿਵੇਂ ਮੈਟਰੋ ਜਾਂਦੀ ਹੁੰਦੀ ਆਏ ਹੈ।
ਹਾਂ, ਹਵਾਈ ਜਹਾਜ਼ ਵਰਗਾ।
ਹੌਲੀ ਰੱਖ ਮਾੜਾ ਜਿਹਾ। ਲਓ ਜੀ ਬਾਈ, ਸਾਰੀ ਟੀਮ ਪ੍ਰਧਾਨ ਬਾਈ ਦੀ ਕੋਠੀ ਦੇਖਣ ਆਈ ਹੈ। ਹਾਂ ਬਾਈ, ਪਾਸ ਹੈ?
ਪਾਸ ਹੈ ਬਾਈ, ਪਾਸ ਹੈ।
ਬਾਥਰੂਮ ਛੋਟੇ
ਐਡੇ ਐਡੇ ਬਾਥਰੂਮ।
ਵਧੀਆ ਬਣਾਏ।
ਨਾ ਬੱਚੇ ਨਾ।
ਕਿਤੇ
ਪਾਸ ਆ ਮੈਂ ਕਿਹਾ
ਜਿਹੜਾ ਇਹ ਖੇਤਾਂ ਜੇ ਮੈਨੂੰ ਹੈ ਨਹੀਂ ਮੋਟਰ ਦੀ, ਜਦ ਐ ਭਲਿਆ ਦੇ ਰਸਤਾ ਉਹ ਤੇ ਗਾਹਾਂ ਟੱਪ ਗਿਆ, ਮੋਟਰ ਉਹਦੇ ਲੈ।
ਬਾਈ, ਇੰਨਾ ਮਾਲ ਕਿੱਥੇ ਲਿਆ ਆ?
ਵੀ ਚੰਗਾ ਮਿਲ ਗਿਆ।
ਉੱਪਰ ਤੇ ਉਹਨੇ ਦੇਖ ਲੈ, ਰੋੜੀ ਰੋੜੀ ਪਈ, ਮੋਟਰ 'ਚ ਪਾਵਾਂ, ਮੋਟਰ ਦੇ ਪਹੀ ਨੂੰ ਪਾਵਾਂਗੇ ਜਿਹੜੀ ਮੋਟਰ ਚੱਲਦੀ।
ਬੱਲੇ ਬੱਲੇ। ਬਾਕੀ ਇਹ ਬਾਈ ਪੱਕਾ ਮਾਲ ਹੈ, ਜਿੱਥੇ ਪੈ ਗਿਆ ਤਸੱਲੀ ਹੋ ਜਾਣੀ।
ਇਹਦੇ ਘਰ ਮੂਹਰੇ ਸਿੱਟੇ ਆਉਂਦੇ ਲੈ, ਮੈਨੂੰ ਦੇ, ਮੈਂ ਸਿੱਟ ਕੇ ਆਉਂਦਾ।
ਪੁੱਛ ਲੈ।
ਬੰਨਾ ਹੀ ਪ੍ਰਧਾਨ, ਅੱਜ ਕਿੰਨੇ ਜਾਣੇ ਇਕੱਠੇ ਹੋ ਗਏ?
ਆਪਣੇ ਚੱਲ ਚੱਲੀਏ। ਉਹ ਲੈ ਮੇਰੇ
ਤਿੰਨ ਅਮਨੇ।
ਅੱਜ ਮਹਿਕ ਵੀ ਆ ਗਿਆ ਬਈ।
ਉਹਦੇ ਮੈਂ ਸਿੱਟਿਆ ਰਸਤੇ ਮਾ। ਹੋਰ ਛੱਡ ਯਾਰ, ਮੇਰੇ ਰਸਤੇ ਮੈਂ ਛੱਡਿਆ ਉਹ ਉੱਥੇ ਖੇਤ ਮਾ ਭੈਣ ਚ ਨਾਲ ਹਲੇ ਉਹ ਕਰੂੰਗੇ।
ਹਾਂ, ਇਹ ਚਾਹੀਦੀ ਆ। ਤਿੰਨ ਚਾਰ ਅਮਨੇ ਇਕੱਠੇ ਹੋ ਗਏ।
ਹੁਣ ਅੱਜ ਤਿੰਨ ਵਜੇ ਇਕੱਠੇ ਹੋ ਗਏ।
ਮੈਂ ਕਿਹਾ ਤੂੰ ਕਿਆ ਕਹਿੰਦਾ ਨਾ ਅਮਨੇ ਤੇ ਕਿਆ ਲੈਣਾ ਮੋਟਰ ਜੀ,
ਗੱਡੀ ਧੋਣੇ ਵਾਲੀ।
ਅੱਛਾ,
ਕਿਰਾਇਆ ਲੈਂਦਾ ਮਨੇ ਕਿ ਹੁਣ ਮੈਂ 300 ਰੁਪਿਆ
ਉਹ ਕਿਰਾਏ ਪਰ ਲਾਦਾ ਨਹੀਂ ਖਾਣਾ, ਬੁੱਕਤ ਜ਼ਿਆਦਾ ਹੋ ਗਈ।
ਆਪਣੀ ਦੇਖ ਕੇ, ਆਪਣਾ ਦੇਖ ਕੇ ਚਲਾਈ ਉਹਨੂੰ।
ਸਮਾਨ ਆਪਣਾ ਆਪ ਲਿਆਉਣਾ ਪੈਂਦਾ ਠੀਕ ਕਰਾ ਕੇ।
ਹਾਂ
ਟੋਟਾ ਵੀ ਤਾਂ ਧੋਤਾ ਤੈਨੂੰ।
ਸਰ ਸਾਦੀ ਬਣਾ ਸਰ ਸਾਦੀ ਬਾਈ।
ਹੈ, ਮੈਂ ਖਰਚਾ ਤਾਂ 1000 ਰੁਪਈਆ।
ਆਮਨੇ ਦੀ ਬਾਈ ਜ਼ਿੰਮੇਵਾਰੀ ਦੇਣ ਦੀ ਚਾਲੂ ਕਰਕੇ।
ਭਾਈ ਦੇਣ ਦੀ ਆ, ਦੇਖ ਰਾਜੇ ਬਾਈ ਨੇ ਸਾਡੀ ਮਸ਼ੀਨ ਆ, ਇਹਨੇ ਮਸ਼ੀਨ ਠੀਕ ਰੱਖਦੀ ਬਾਈ ਤੇ ਉਹ ਸੜ ਗਈ ਉਹ
ਹਾਂ,
ਹਾਂ ਨਹੀਂ,
ਕਰਾ।
ਸੜ ਗਿਆ ਨਾ ਆਪਣਾ ਟੁੱਲੂ ਪੰਪ ਜਾ।
ਹਾਂ ਹਾਂ, ਮੁੱਲ ਕਿ ਸੜ ਗਿਆ ਹੈਡੂ ਦਾ,
ਹਾਂ,
ਬੱਲੇ ਬੱਲੇ
ਹੈਡ ਕੱਢ ਗਿਆ ਉਹਦਾ।
ਫਿਰ 1100 ਦਾ ਪਵਾ ਕੇ ਦਿੱਤਾ ਬੰਦੇ ਨੂੰ।
ਬੱਲੇ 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 ਬੱਲੇ, ਮਹਿੰਗਾ ਪੈ ਗਿਆ ਪ੍ਰਧਾਨ।
ਨਹੀਂ, ਕਾਫੀ ਬਹੁਤ ਦਿੱਤਾ, ਅੰਦਰ ਗਿੱਲਾ ਵੀ ਨਹੀਂ ਹੋਇਆ।
ਹਾਂ ਬਸ ਠੀਕ ਹੈ।
ਆਰੇ ਕਿਆ ਕਰ ਗਿਆ ਉਹ
ਕਿਆ ਅਮਰੂਦ ਕਿੱਧਰ ਨੂੰ ਕਰਦਾ ਦੇਖਦਾ ਸੀ।
ਬਾਈ, ਵਿੱਚ ਵਾਲਾ ਸਵਾਦ ਆ ਯਾਰ
ਬੱਲੇ ਬੱਲੇ, ਉਹਨੇ
ਵਾਹ, ਉਹ ਤੇਰੇ ਖਾਣਾ ਦੇ ਲਫ਼ਜ਼ਾਂ ਕਹੇ ਜਾਏ।
ਉਹਦਾ ਬਾਈ, ਉਹਦਾ ਚੀਜ਼ ਦਾ ਬੈਰੀ
ਇਹ ਤਾਂ ਪਾੜਦਾ ਹੈ ਅਮਰੂਦ ਕਾਹਦਾ ਖਾਦਾ। ਅੱਜ ਹੁਣ ਉੱਪਰ ਚੱਲੀਏ, ਦੇਖੀਏ।
ਕਿੰਨੇ ਕੁ ਦਾ ਮਿਲਿਆ ਤਾਂ ਭਾਈ ਮੈਂ ਤੈਨੂੰ ਝੂਠ ਨਹੀਂ ਬੋਲਦਾ,
ਹਾਂਜੀ ਹਾਂ ਬਾਈ,
ਮੈਂ ਕਹ
ਮੈਂ ਤੇ ਲਿਆ ਉਹਨੂੰ ਇਹਨੇ 4500 ਰੁਪਏ ਦਾ, ਜਦੋਂ ਉਹ ਸੜ ਗਿਆ ਤੇ ਮੈਨੂੰ ਫੋਨ ਕਰ ਤੈਨੂੰ
ਆ ਟਰਾਲੀ ਭਰ ਗਈ। ਉਦਣ ਅਸੀਂ ਉੱਪਰ ਤੁਹਾਨੂੰ ਦਿਖਾਇਆ ਤਾਂ ਪੂਰਾ ਭਰਿਆ ਪਤਾ, ਅੱਜ ਸਾਫ ਹੈ ਨਾ।
ਹਾਂ
ਆ ਤਾਂ ਉਹੀ ਬੰਦੇ ਨੇ ਕਰਤਾ ਜੀ,
ਮੋਟੀ ਤਾਰ ਦਾ ਬਣਵਾ ਦੇਣਾ, ਮੋਟੀ ਤਾਰ ਦਾ
ਹੈ
ਤਸਲਿਆਂ ਕੇ ਲੈ ਲਿਆ ਕੇ।
ਬਣਵਾ ਦੇਣਾ। ਇੱਕ ਵਾਰ ਉਦੋਂ ਫੋਨ ਵੀ ਕਰਿਆ ਤਾਂ ਚੱਕਿਆ
ਨਹੀਂ, ਹਾਂ, ਉੱਪਰ ਤੇ ਤਸਵੀਰਾਂ ਗਲੀ ਦੇ ਵਿੱਚ ਸਿੱਟ ਤੋਂ ਉੱਪਰ ਤੇ ਵੀ, ਇੱਥੇ ਦੇ ਵੀ ਸਿੱਟ,
ਅੱਛਾ, ਸਿੱਧਾ ਹੀ, ਠੀਕ ਹੈ ਠੀਕ ਹੈ।
ਯਾਰ, ਪਤਾ ਨਹੀਂ ਲੱਗਿਆ ਵੀਰ, ਮੈਨੂੰ ਝੂਠ ਨਹੀਂ।
ਬੈਕ ਕਰਤੀ ਤੀ।
ਚਲੋ ਛੋਟੂ, ਉੱਪਰ ਦਿਖਾਵਾਂ ਤੁਹਾਨੂੰ।
ਮੈਂ ਕਿਹਾ ਚੱਲ ਬਈ ਪੁੱਤ, ਚਲੋ ਬਈ, ਕੱਲਾ ਕੱਲਾ ਫੋਟੋ ਤੇ ਚੜੋ।
ਨਾ ਬਾਈ, ਉੱਪਰ ਕਰਤਾ ਸਾਫ। ਉਹ ਅਮਨੇ ਆ ਕੋਰ ਤਾਜੀ ਲਾਈ ਵੀ ਮੜੀ, ਪੈਰ ਦੇਖ ਕੇ ਰੱਖਿਓ। ਆ ਦੇਖੋ ਬਾਈ, ਕੋਰਾਂ ਕੂਰਾਂ ਹੀ ਹਲੇ ਲੱਗ ਰਹੀਆਂ ਏ। ਹਾਂ, ਮੈਂ ਕਿ ਦਿਖਦਾ ਪਿੰਡ। ਹਾਂ, ਦੇਖਣ ਵਾਲਾ ਵੀ ਪ੍ਰੋਜੈਕਟ ਹੈਗਾ ਬਾਈ ਉੱਪਰ ਹੈ।
ਆਪਣੇ ਵਾਸਤੇ ਛੋਟਾ ਇੰਨਾ ਘਰ ਠੀਕ ਆ ਆਪਣੇ ਵਾਸਤੇ।
ਹਾਂ, ਆ ਜਾਂਦੇ। ਹਾਂ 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 ਹਾਂ, ਤਾਂ ਨਜ਼ਾਰਾ ਲਿਆ ਤਾਂ। ਉਹਨੇ ਸੇਕਣੇ ਵਾਲਾ ਵੀ ਬਣਾਇਆ ਵਾ ਉਹਨੇ, ਕੋਰ ਤਾਜੀ ਲੱਗੀ ਵੀ ਆ।
ਉਹ ਤੇਰੇ ਵਾਸਤੇ ਘਰ ਬਣਾਇਆ ਯਾਰ।
ਉਹਨੇ ਪ੍ਰਧਾਨ ਆ ਮੁੰਡੇ ਵਾਸਤੇ ਬਣਾਇਆ ਛੋਟਾ ਘਰ ਉੱਪਰ, ਦੇ ਤਾਂ ਬਗੈਰ ਸਿਰ ਲੱਗੇ ਤੇ ਲੰਘਦਾ।
ਚੱਲੀ ਚੱਲੀ।
ਇਹ ਲੰਘ ਗਿਆ, ਲੰਘ ਗਿਆ, ਲੰਘ ਗਿਆ। ਬੂਟ ਖੋਲ, ਬੂਟ ਖੋਲ, ਅੱਡੀ ਵਾਲੇ ਆ। ਉਹਨੇ ਇਹਦੇ ਵਾਸਤੇ ਠੀਕ ਹੈ ਨਾ?
ਚੱਕ ਪਹਿਲਾਂ ਚੱਕ ਚੱਕ।
ਲੈ ਭਾਈ, ਅੱਜ ਤੁਸੀਂ ਆਏ।
ਮੇਰਾ ਬਾਡੀਗਾਰਡ ਮੇਰੇ ਨਾਲ,
ਹੋਰ ਰਹਿਣ ਦੇ ਬਾਬਾ, ਮਾਰਨਾ ਦੇ।
ਮੇਰਾ ਬਾਡੀਗਾਰਡ ਨਾਲ ਆ ਮੇਰੇ।
ਹੁਣ ਥੋੜੀ ਚਾਹ ਲਿਆਉਂਦਾ, ਚਾਹ ਪੀਂਦੇ ਥੋੜੀ ਥੋੜੀ।
ਬਾਕੀ ਬਾਈ ਅੰਦਰ ਦੇ ਬਥੇਰੀ ਬੜੀ, ਬਾਹਰ ਤੇ ਛੋਟੀ ਲੱਗਦੀ ਇਹ।
ਕੁੱਡਾ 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 ਕੁੱਡਾ।
ਲੈ ਹਾਂ ਮਨ, ਹਾਂ
ਵਧੀਆ ਰੇ ਉਰੇ ਲੱਗਿਆ ਹੋਇਆ ਟੇਬਲ।
ਉਹ ਪੈਗ ਚੈੱਕ ਚੱਲੇ ਆ।
ਲੈ ਕੇ ਜਾ ਕੇ ਨੂੰ ਨਹੀਂ
ਕਿਹੜਾ ਗੋਲ ਟੇਬਲ ਚਾਹੀਦਾ ਉੱਧਰ ਗਲਾਸ ਕੱਢ ਕੇ।
ਇਹਨਾਂ ਕੋਲ ਰੱਖ ਦਾਂਗੇ ਚਾਹੇ ਚਾਹੇ ਪੀਏ।
ਹਾਂ ਪ੍ਰਧਾਨ ਆ ਤਾਂ ਪੁੰਨ ਵਾਲੇ ਕੰਮ ਖੱਟਿਆ ਵਾ ਧੂੜੀ ਵਾਲ ਕੇ ਉੱਪਰ।
ਚਾਹੇ ਪੀਏ ਚਾਹੇ
ਪੂਣੀ 3 ਕੁਇੰਟਲ ਲੱਕੜ ਜਾਲਤੀ ਨੇ ਚਾਰ ਆਹ।
ਅੱਛਾ, ਇਹ ਉਦਾਂ ਵਧੀਆ ਫੂਕ ਹੁੰਦਾ ਬਾਈ ਜਿਹੜਾ ਆਹ ਜੜਾ ਮਨ ਆਏ ਤਾਂ ਸਰਚ ਕਰਦਾ ਹੋਇਆ ਵੀ ਕਿਆ ਕਿਆ ਦਿਖਦਾ ਉਰੇ ਤੇ।
ਹਾਂ, ਵਧੀਆ। ਸਾਰਾ ਕੁਝ ਦੇਖਦਾ।
ਹਾਂ, ਤਕਰੀਬਨ ਬਾਈ ਅੱਜ ਦੂਰ ਤੱਕ ਦਿਖਦਾ ਦੇਖੋ।
ਹਾਂ, ਹਲੇ ਅੱਜ ਵੀ ਨਹੀਂ ਦਿਖ ਰਿਹਾ ਪੂਰਾ, ਧੁੰਦ ਪਈ ਵੀ ਬਹੁਤ, ਨਹੀਂ ਤਾਂ ਬਹੁਤ ਦੂਰ ਤੱਕ ਜਾਂਦਾ ਬਾਈ।
ਹਾਂ ਜੀ।
ਬਾਈ ਮੈਂ ਤਾਂ ਅੱਜ ਦੇਖਿਆ ਹੋਰ ਪਿੱਛੇ ਜਗ੍ਹਾ ਇਹ।
ਆਮਨੇ ਦੇਖਤਾ ਉਰੇ ਨੂੰ ਨਹੀਂ ਡਰ ਤਾਂ ਨੀ ਲੱਗਦਾ
ਨਾ ਉਹ ਅਮਨ ਮੈਂ ਤਾਂ ਅੱਜ ਦੇਖੀ ਜਗ੍ਹਾ ਪਿੱਛੇ।
ਨੇ ਬੂਟੇ ਲਾਏ ਪਏ ਇਹ। ਨਾ ਬਾਈ ਬਾਈ ਧੰਨ ਦੇ ਬੰਦੇ ਦੇ ਲੋ, ਥੱਲੇ ਤੇ ਲਿਆਉਂਦੇ ਮਸਾਲਾ ਮਸੂਲਾ।
ਹਾਂਜੀ, ਸਕੂਲ ਵੀ ਦਿਖਦਾ ਉਰੇ ਤੇ।
ਹੈਂ? ਹਾਂ, ਸਕੂਲ ਇੱਥੇ ਹੀ ਪੜ੍ਹੇ ਅਸੀਂ।
ਸਕੂਲ ਆ ਗਿਆ ਉਰੇ ਟੱਪ ਕੇ ਆਉਂਦੇ ਤੇ ਹੈ।
ਭੱਜੇ ਆਉਂਦੇ ਤੇ
ਅਮਨੇ ਟੱਪ ਕੇ ਆ ਕੇ ਉਰੇ ਵੜ ਜਾ ਕਰਨਾ।
ਇਹਨੇ।
ਉਹ ਉਹਨਾਂ ਨੇ
ਹੋਰ ਕੀ।
ਹਾਂ, ਆਮਨਾ ਆਮਨੇ ਚੱਲ ਅੰਦਰ ਆਪਣੇ ਕਮਰੇ 'ਚ ਚੱਲ ਖੁੱਡੇ 'ਚ।
ਕਮਰਾ ਦੇ ਲਾ, 12 ਬਾਈ 12 ਦਾ ਬਣ ਗਿਆ।
ਹਾਂ, ਉੱਪਰ ਛੱਤ ਪੂਰੀ ਉਹ ਉਚਾਈ 'ਚ, ਊਂ ਤਰਕੌਣੀ ਤਾਰਨੇ ਕਰਕੇ ਛੋਟੀ ਲੱਗਦੀ ਬਾਈ।
ਹਾਂ, ਛੱਤ, ਹਾਂ, ਛੱਤ ਪੂਰੀ ਆ।
ਹਾਂ,
ਪੂਰੀ ਲੈਂਟਰ ਵੀ ਨਹੀਂ।
ਉਹ ਬੋਲਾ ਦੇਖੋ ਸੀਸੀਟੀ ਕੈਮਰੇ ਮੰਗਣਾ ਜੀ ਦੇਖਦਾ ਏ
ਉਹਨਾਂ ਕੋਲ ਦੇਖੀ ਫੋਟੋ ਦਿਖਾਓ ਫੋਟੋ।
ਬਾਈ। ਉਧਰ ਆਈਪੀਐਲ ਚੱਲਦਾ ਏ। ਉਹਨੇ ਕਿਆ ਚੱਲਦਾ?
ਕਿਆ?
ਆਈਪੀਐਲ।
ਆਈਪੀਐਲ ਚੱਲਦਾ, ਲੜ ਪਏ ਲੜ ਪਏ ਲੜ ਪਏ। ਨਹੀਂ, ਆਈਪੀਐਲ ਨਹੀਂ, ਫੁੱਟਬਾਲ ਖੇਡਦਾ ਉਹਦਾ।
ਫੀਫਾ ਵਰਲਡ ਕੱਪ ਚੱਲਦਾ, FIFA world cup
ਮਰੇ ਕਿਹੜਾ ਚੱਲਦਾ? world cup ਚੱਲਦਾ।
ਮਨੇ ਉੜ ਵੀ ਬਣਾ ਮਾਰ ਟਾਈਮ
ਸੌਕਰ। ਹਾਂ, ਪੂਰੇ ਦੇ ਇੱਥੇ
ਉਹ ਇੱਥੇ ਪੂਲ ਚਾਹੀਦਾ ਤਾਂ ਛਾਲ ਵਾਲੀ ਚੱਲ ਵਿੱਚ ਆ ਉਹਦੇ ਮਾਨੇ ਦਾ ਬਾਈ ਉਧਰ ਸਾਹਮਣੇ ਛਿਟੀਆਂ ਦੇਖਦੀ ਆ।
ਬਾਈ ਹੈ ਬਾਈ। ਇੱਕ ਗੱਲ ਬਾਈ ਹੋਰ ਮੰਨ ਲੈ
ਨਹੀਂ, ਉਹ ਟੈਂਕੀ ਉਲੇ ਲੁੱਕ ਗਈ ਛਿਟੀਆਂ ਦੇਖੋ ਸਾਰੀ।
ਹੈ ਬਾਈ, ਉਰੇ ਸਵਿਮਿੰਗ ਪੂਲ ਬਣਾ ਦੇ, ਛਾਲ ਮਾਰਨ ਠਾ
ਉਹ ਪੂਰੀ ਨਾਲ ਡੋਗੀ ਦੇਖਦਾ ਬਾਈ।
ਹੈ ਮਨੇ ਪੂਲ ਹੋਵੇ
ਹਾਂ,
ਚੱਲ ਮੈਂ ਕੱਖ ਵੱਢਿਆ ਹੋਇਆ ਯਾਰ।
ਨਾ ਉਰੇ।
ਨਹੀਂ ਨਹੀਂ,
ਉਹਨੇ ਪੂਰੀ ਦਾ ਕੁੱਤਾ ਕਿੱਥੇ ਆ?
ਕਿਹਦਾ?
ਪੂਰੀ ਦਾ
ਪੂਰੀ ਦਾ ਕੁੱਤਾ ਉਹ ਬੈਠਾ।
ਉਹ ਬੈਠਾ ਬਾਈ।
ਦੋ ਪੂਰੀ ਗਿਆ ਪਤਾ ਅੱਜ।
ਪੂਰੀ ਗਿਆ ਤਾਂ ਭਾਈ ਅੱਜ ਤਾਂ।
ਚੱਲ ਉਰੇ ਫਾਇਦਾ ਹੈਗਾ, ਸਾਰਾ ਕੁਝ ਦਿਖਦਾ।
ਟਰੈਕਟਰ ਦੇਖੋ ਕਿੰਨਾ ਕੁ ਲੱਗਦਾ ਹੁਣ ਉਹਦੇ ਤੇ।
ਬਾਗ ਇੱਧਰ ਤੇਰਾ ਇੱਧਰ ਖੜਾ।
ਨਾਰੇ ਆਉਣੇ ਦੇਖਦਾ ਟਰਾਲੀ ਛਾਲ ਮਾਰ ਕੇ ਗੱਦਾ ਏ। ਉਹ ਹੋਰੇ ਪਾਸੇ ਨੂੰ ਨਾ ਚਲੇ ਜਾਈ।
ਮੈਨੂੰ ਮੈਂ ਕਹਿੰਦਾ ਟੈਂਕੀ 'ਤੇ ਗਿਰ ਜਾਣਾ। ਮੈंने ਕਿਆ ਹੋ ਗਿਆ ਤੈਨੂੰ ਯਾਰ?
ਉਹ ਨਹੀਂ ਕਰਦਾ ਹੈ।
ਆ ਜਾ, ਚਾਹ ਹੁੰਦੀ ਆ ਚਾਹ।
ਉਹ ਮੈਂ ਕੱਖ ਵੱਢਣੇ ਬਾਈ ਯਾਰ।
ਨਹੀਂ, ਚਾਹ ਤਾਂ ਪੀ ਕੇ ਆਏ ਇੱਧਰ।
ਕੋਈ ਨਹੀਂ, ਹੋਰ ਪੀ ਲਿਓ।
ਉਹ ਦੇਖੋ ਬਾਈ, ਉਹ ਦੇਖੋ ਬਾਈ, ਮਨਾ ਦੱਲੀ ਨੂੰ ਮਿਲਣ ਗਿਆ।
ਮਨੇ। ਆਹਾ ਆਹਾ।
ਦੱਲੀ ਆ ਜਾ। ਉਹ ਕਰ ਲੈ ਬਾਈ, ਮਨੇ ਨੇ ਕਰਤਾ ਧੋਖਾ। ਕੀ ਹੋ ਗਿਆ?
ਕੱਲਾ ਹੀ ਕੱਲਾ ਗੋਲ ਗੱਪਾ ਖਾ ਗਿਆ, ਉਹ ਵੀ ਦਿਖਾ ਦਿਖਾ ਕੇ ਖਾਂਦਾ।
ਟਿੱਕੀ ਖਾਂਦਾ ਟਿੱਕੀ।
ਉਹ ਦੇਖ, ਉਹ ਦੇਖੋ, ਦਿਖਾ ਦਿਖਾ ਕੇ ਖਾਂਦਾ ਬਾਈ ਇਹਨੇ।
ਟਿੱਕੀ ਖਾਂਦਾ।
ਉਹਨੇ ਦੂਰ ਤੇ ਹੀ ਦੇ ਦੇ ਆਏ, ਉਹ ਲੈ ਲੈ ਦੂਰ ਤੇ ਹੀ ਕਹਿੰਦਾ।
ਉਹ ਪਾਪੜੀ ਕਰਦੇ ਪਾਪੜੀ। ਉਹ ਬਾਈ ਲੈ ਆਈ ਉੱਪਰ ਨੂੰ।
ਕੋਈ ਨੀ, ਕੋਈ ਨੀ। ਨਜ਼ਾਰੇ ਲੈ ਗਿਆ ਬਾਈ, ਉਹਦੇ ਕੋਲ ਨਜ਼ਾਰੇ ਲੈ ਗਿਆ। ਖਾ ਲੈ, ਹੋ ਗਿਆ ਹੀਲਾ। ਹਾਂ ਮਨੇ ਖਿਲਾ ਦੇ ਯਾਰ।
ਬਾਈ ਧਾਰ ਕਰਿਆ, ਪੁੱਛ ਲਾ ਉਹਨੂੰ।
ਕਿੰਨੇ ਨੇ ਮੇਰਾ
ਤੇਰਾ ਜਾ ਕੇ ਧਾਰ ਕਰਿਆ।
ਪੁੱਛ ਲੈ, ਪੁੱਛ, ਉਹ ਖੜਾ ਬੰਦਾ ਮਰੇ।
ਤੂੰ ਕਰਿਆ?
10 ਲੱਖ ਦਾ ਧਾਰ ਕਰਿਆ ਨੇ।
ਧਾਰ ਕਰਿਆ
ਦੱਲੀ ਕਿੰਨੇ ਖਾ ਲਏ
ਤੇ ਉਹ ਤੇ ਦਿਖਾ ਦੇ।
ਮਨੇ? ਸੱਚੀ ਦੱਸ, ਦਿਖਾਈ।
ਪੁੱਛ ਲੈ ਉਹਨੂੰ, ਪੁੱਛ ਉਹਨੂੰ, ਪੁੱਛ, ਮੈਂ ਕਾਹਨੂੰ ਮਜ਼ਾਕ ਕਰਦਾ, ਉਹਨੂੰ ਪੁੱਛ।
ਹਾਂ ਬਾਈ, ਕਿੰਨਾ ਧਾਰ ਕਰਿਆ?
50 ਰੁਪਏ ਕੈਸ਼ ਦਿਏ ਯਾਰ।
ਹਾਂ।
ਕੈਸ਼ ਦੇ ਯਾਰ ਵੀ ਲੈ। ਆਮਨੇ ਰੋਟੀ ਖਾਧੀ ਬਿਨਾ? ਖਿਲਾ ਦੇ ਯਾਰ, ਮੰਤਾ ਖਿਲਾ ਦੇ, ਮੈਂ ਨਹੀਂ ਖਾਧੀ ਵੀ।
ਤੇ ਮੈਂ ਫੜ ਕਿੱਥੇ ਹੋ ਜਾਂਦੇ।
ਲਓ ਜੀ, ਮਿਲੋ ਸਾਡੇ ਡੌਨ ਨੂੰ। ਹਾਂਜੀ, ਕੀ ਹਾਲ ਹੈ ਜੀ?
ਚਾਚਾ। ਬਿਆ।
ਮੂਲੀ ਵਾਲੇ ਪਰੌਂਠੇ ਖਾਂਦੇ ਕਿ ਰੋਟੀ ਖਾਂਦੇ? ਮੂਲੀ ਵਾਲੇ ਪਰੌਂਠੇ, ਮੂਲੀ ਵਾਲੇ ਪਰੌਂਠਿਆਂ ਨੂੰ ਗੇੜੇ ਦਿੱਤੇ ਪਏ ਆ। ਇੱਧਰ ਬਾਬਾ ਜੀ ਵੀ ਪਰੌਂਠੇ ਖਾਣ ਲੱਗੇ ਹੋਏ ਆ। ਮੂਲੀ ਵਾਲੇ ਆ?
ਹਾਂਜੀ।
ਕਿਆ ਬਾਤ ਆ ਨੇ। ਤੂੰ ਗੱਚੇ ਕਾ ਖਾਂਦਾ ਯਾਰ, ਹੋਰ ਕੋਈ ਖਾਂਦਾ ਕਿ ਰੋੜੀਆਂ ਖਾਂਦਾ? ਰੋੜੀਆਂ ਖਾਂਦਾ, ਰੋੜੀਆਂ। ਮੂਲੀ ਵਾਲੇ ਪਰੌਂਠੇ। ਬੂਟ ਪਾਉਣੇ, ਟੋਪੀ ਲੈਣੀ ਹੈ ਨਾ ਤਾਂ ਬਾਈ ਟੋਪੀ ਲੈਂਦਾ ਨਾ ਪਾਉਂਦਾ ਬੂਟ। ਸ਼ੈਤਾਨ ਮੁੰਡਾ, ਇਹਨੂੰ ਠੰਡ ਵੀ ਨੀ ਲੱਗਦੀ ਆ। ਦੇਖੋ ਕੱਪੜੇ ਵੀ ਉੱਪਰ ਨੂੰ ਚੱਕ ਚੱਕ ਦੇਖਿਆ ਕਰਦਾ। ਚੱਕਾ ਡਾਂਗ
ਕੋਈ ਖਾਣਾ।
ਤਾਂ ਹੀ ਤਾਂ ਲਿਆ। ਰਿਮੋਟ ਦੇ ਮੜਿਆ ਨਹੀਂ ਮੜਿਆ, ਇੱਕ ਮਿੰਟ।
ਨਾ।
ਨਹੀਂ ਫਿਰ ਦਿਖਾਉਣਾ ਮੈਂ ਵਿੱਚੋਂ ਵੀ ਨਵਾਂ ਲਿਆਂਦਾ ਇਹ। ਇੱਕ ਵਾਰ ਦੇ ਦੇ ਇੱਧਰ। ਲਓ ਜੀ ਭਾਈ, ਇੱਕ ਰਿਮੋਟ ਖਰਾਬ ਕਰਤਾ ਇਹ ਤੇ ਦੂਜਾ ਲਿਆਂਦਾ ਇਹ। ਹਲੇ ਸਾਲ ਹੀ ਹੋਇਆ ਲਈ ਨੂੰ। ਮੂੰਹ 'ਚ ਪਾਉਂਦਾ ਰਿਮੋਟ ਨੂੰ, ਬਟਨ ਦੱਬੀ ਜਾਂਦਾ ਮੂੰਹ 'ਚ ਪਾ ਕੇ ਹੈ ਤਾਂ ਖਰਾਬ ਹੁੰਦਾ ਨਾ। ਡਾਂਗ ਫੇਰਦੀ ਤੇਰੇ ਪਰ ਟੀਵੀ ਪਰ ਬਾਈ ਨਿਆਰੇ ਲੈਂਦੇ ਆ। ਵਾਈਫਾਈ ਲੱਗਿਆ ਪਿਆ ਏ, ਪੂਰਾ ਦੱਬਦੇ ਆ ਨਾ। ਜਦ ਤੇ ਸਕੂਲ ਤੇ ਆ ਗਿਆ ਬਸ ਨੈਟੇ ਚੱਲੀ ਜਾਂਦਾ, ਨੈਟੇ ਚੱਲੀ ਜਾਂਦਾ ਸ਼ਾਮ ਨੂੰ 9 ਵਜੇ ਤੱਕ। ਪੜ੍ਹਨਾ ਨਹੀਂ ਹੈਗਾ? ਇੱਧਰ ਮੂੰਹ ਕਰਕੇ ਦੱਸ, ਪੜ੍ਹਨਾ ਨਹੀਂ ਹੈਗਾ?
ਕਾਨੂੰ ਪੜਨਾ?
ਪੜ੍ਹਨਾ ਨਹੀਂ, ਪੜ੍ਹਨਾ ਕਹਿੰਦਾ
ਕਹਿੰਦਾ ਪੜ੍ਹਨਾ ਨਹੀਂ।
ਪੜ੍ਹਨਾ ਨਹੀਂ ਹੈਗਾ। ਬਸ ਠੀਕ ਹੈ। ਆਹ ਦੇਖੋ ਜੀ, ਆਹ ਚੀਜ਼ਾਂ ਦੇਖੀ ਜਾਂਦਾ ਕਾਰਟੂਨ ਜੇ, ਪਤਾ ਨਹੀਂ ਕਿਆ ਇਹ ਚੱਲਦਾ ਕੰਮ ਦੇਖੋ।